ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਜਿਹੜਾ ਗਣਿਤ ਦਾ ਟੈਸਟ ਪਾਇਆ ਸੀਗਾ, ਉਹਦੇ 8 ਤੱਕ ਸਵਾਲ ਆਪਾਂ ਪਹਿਲੇ ਵੀਡੀਓ ਦੇ ਵਿੱਚ ਕਰ ਲਏ। ਹੁਣ ਬੇਟਾ 9 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਕੀ ਕਹਿੰਦਾ ਪਿਆ। ਕਹਿੰਦਾ ਪਿਆ ਵੀ ਆਹ ਬੇਟਾ ਉਹਨੇ ਦਿੱਤਾ ਹੋਇਆ ਹੈ, ਕਹਿੰਦਾ ਹੇਠਾਂ ਦੋ ਛੜ ਗ੍ਰਾਫ ਦਿੱਤੇ ਹੋਏ ਹਨ ਜੋ ਕਿ ਚਾਕਲੇਟ ਅਤੇ ਵਨੀਲਾ ਆਈਸਕ੍ਰੀਮ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਪਹਿਲੀ ਤੋਂ ਚੌਥੀ ਤੱਕ ਦਰਸਾ ਰਹੇ ਆ, ਠੀਕ ਹੈ। ਤੇ ਪਹਿਲਾ ਪਹਿਲਾ ਸਵਾਲ ਆ, ਕਹਿੰਦਾ ਪਹਿਲੀ ਜਮਾਤ ਦੇ ਬੱਚਿਆਂ ਨੂੰ ਚਾਕਲੇਟ ਜਾਂ ਵਨੀਲਾ ਆਈਸਕ੍ਰੀਮ ਵਿੱਚੋਂ ਕਿਹੜਾ ਫਲੇਵਰ ਜ਼ਿਆਦਾ ਪਸੰਦ ਹੈ? ਤਾਂ ਬੇਟਾ ਆਹ ਪਹਿਲੀ ਜਮਾਤ ਦੇ ਬੱਚੇ ਆ, ਧਿਆਨ ਨਾਲ ਦੇਖੋ, ਇੱਧਰ ਆਹ ਚਾਕਲੇਟ ਆਈਸਕ੍ਰੀਮ ਆ, ਇਹ ਖਾਂਦੇ ਪਏ ਆ 30 ਬੱਚੇ। ਤਾਂ ਦੂਜੇ ਪਾਸੇ ਬੇਟਾ ਵਨੀਲਾ ਆਈਸਕ੍ਰੀਮ ਆ ਜਿਹੜਾ 40 ਬੱਚੇ ਖਾਂਦੇ ਪਏ ਪਹਿਲੀ ਜਮਾਤ ਦੇ ਬੱਚੇ। ਤਾਂ ਫਿਰ ਕਿਹੜੇ ਬੱਚਿਆਂ ਨੂੰ ਕਿਹੜਾ ਫਲੇਵਰ ਜ਼ਿਆਦਾ ਪਸੰਦ ਆ ਬੇਟਾ? ਵਨੀਲਾ। ਅਸੀਂ ਵਨੀਲਾ ਤੇ ਟਿਕ ਕਰ ਦਵਾਂਗੇ। ਆ ਅਸੀਂ ਵਨੀਲਾ ਦੇ ਉੱਤੇ ਟਿਕ ਕਰ ਦਿੱਤਾ, 2 ਨੰਬਰ ਤੇ ਵਨੀਲਾ ਦਿੱਤਾ ਹੋਇਆ, ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ ਦੋਵੇਂ ਛੜ ਗ੍ਰਾਫਾਂ ਵਿੱਚ ਕਿਹੜੀ ਜਮਾਤ ਵੱਲੋਂ ਵਨੀਲਾ ਤੇ ਚਾਕਲੇਟ ਆਈਸਕ੍ਰੀਮ ਬਰਾਬਰ ਪਸੰਦ ਕੀਤੀ ਜਾਂਦੀ ਹੈ? ਤਾਂ ਬੇਟਾ ਜਦੋਂ ਅਸੀਂ ਇਹ ਛੜ ਗ੍ਰਾਫ ਦੇਖਦੇ ਹਾਂ ਤਾਂ ਦੇਖੋ ਕਿਹੜੀ ਜਿਹੜੀ ਕਲਾਸ ਵੱਲੋਂ ਦੋਵੇਂ ਆਈਸਕ੍ਰੀਮਾਂ ਬਰਾਬਰ ਪਸੰਦ ਕੀਤੀਆਂ ਜਾਂਦੀਆਂ ਬੇਟਾ। ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਜਿਹੜੀ ਹੈਗੀ ਆ ਦੂਜੀ ਜਮਾਤ ਦੇ ਵਿੱਚ ਬੇਟਾ ਆਹ ਵੀ 30 ਦੇ ਉੱਤੇ ਹੈਗਾ ਤੇ ਆਹ ਵੀ ਜਦੋਂ ਆਪਾਂ ਐਨਲਾਰਜ ਕਰਦੇ ਹਾਂ ਦੂਜੀ ਜਮਾਤ ਨੂੰ ਤਾਂ ਦੂਜੀ ਜਮਾਤ ਦੇ ਆਹ ਬੱਚੇ ਜਿਹੜੇ ਹੈਗੇ ਆ 50 ਤੱਕ, 50 ਯੂਨਿਟ ਤੱਕ ਪਸੰਦ ਕਰਦੇ ਪਏ ਆ ਚਾਕਲੇਟ ਆਈਸਕ੍ਰੀਮ ਨੂੰ। ਤੇ ਇੱਧਰ ਵੀ ਦੂਜੀ ਚਾਰਟ ਦੇ ਵਿੱਚ ਵੀ ਦੂਜੀ ਜਮਾਤ ਦੇ 50 ਬੱਚੇ ਆ ਜਿਹੜੇ ਉਹ ਵਨੀਲਾ ਆਈਸਕ੍ਰੀਮ ਨੂੰ ਪਸੰਦ ਕਰਦੇ ਆ। ਤਾਂ ਬੇਟਾ ਕਿਹੜੇ ਅੱਗੇ ਪ੍ਰਸ਼ਨ ਕੀ ਸੀ? ਦੋਵੇਂ ਛੜ ਗ੍ਰਾਫਾਂ ਵਿੱਚ ਕਿਹੜੀ ਜਮਾਤ ਵੱਲੋਂ ਵਨੀਲਾ ਚਾਕਲੇਟ ਆਈਸਕ੍ਰੀਮ ਬਰਾਬਰ ਪਸੰਦ ਕੀਤੀ ਜਾਂਦੀ ਹੈ? ਤਾਂ ਦੂਜੀ ਜਮਾਤ ਦੇ ਬੱਚਿਆਂ ਵੱਲੋਂ ਵਨੀਲਾ ਤੇ ਚਾਕਲੇਟ ਆਈਸਕ੍ਰੀਮ ਬਰਾਬਰ ਪਸੰਦ ਕੀਤੀ ਜਾਂਦੀ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ, ਕਹਿੰਦਾ ਜਮਾਤ ਚੌਥੀ ਦੇ ਬੱਚਿਆਂ ਦੀ ਆਈਸਕ੍ਰੀਮ ਫਲੇਵਰ ਪਸੰਦ ਵਿੱਚ ਕਿੰਨਾ ਅੰਤਰ ਹੈ? ਤਾਂ ਬੇਟਾ ਜਮਾਤ ਚੌਥੀ ਦੇ ਵਿੱਚ ਆਹ ਜਿਹੜੀ ਚੌਥੀ ਜਮਾਤ ਹੈਗੀ ਹੈ, ਆਹ ਚੌਥੀ ਹੈ, ਚੌਥੀ ਜਮਾਤ ਦੇ ਵਿੱਚ ਕਿੰਨੇ ਬੱਚੇ ਆ ਜਿਹੜੇ ਕਰਦੇ ਪਏ ਆ ਪਸੰਦ? 70 ਬੱਚੇ, ਠੀਕ ਆ। ਆਹ 70 ਤੋਂ 70 ਦੇ ਬਰਾਬਰ ਆ ਛੜ ਗ੍ਰਾਫ। ਦੂਜੇ ਪਾਸੇ ਚੌਥੀ ਜਮਾਤ ਦੇ ਵਿੱਚ ਆਹ 60 ਹੈਗੇ ਆ, ਠੀਕ ਹੈ। ਤਾਂ ਚੌਥੀ ਜਮਾਤ ਦੇ 70 ਤੇ 60 ਦੇ ਵਿੱਚ ਅੰਤਰ ਕਿੰਨਾ ਆ ਗਿਆ ਬੇਟਾ? 10 ਦਾ। ਤਾਂ ਇਹੀ ਪੁੱਛਦਾ ਪਿਆ ਚੌਥੀ ਜਮਾਤ ਦੇ ਬੱਚਿਆਂ ਦੀ ਆਈਸਕ੍ਰੀਮ ਫਲੇਵਰ ਦੀ ਪਸੰਦ ਵਿੱਚ ਕਿੰਨਾ ਅੰਤਰ ਹੈ? 10 ਦਾ ਅੰਤਰ ਹੈ। ਇਹਨੂੰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 12। ਸਵਾਲ ਨੰਬਰ 12 ਧਿਆਨ ਨਾਲ ਪੜੋ। ਕਹਿੰਦਾ ਦਿੱਤੇ ਗਏ ਚਾਰਟ, ਪਾਈ ਚਾਰਟ ਦਿੱਤਾ ਹੋਇਆ, ਵਿੱਚ ਪੰਜਵੀਂ ਜਮਾਤ ਦੇ ਬੱਚਿਆਂ ਦੇ ਮਨਪਸੰਦ ਰੰਗਾਂ ਬਾਰੇ ਦੱਸਿਆ ਗਿਆ ਹੈ। ਕਹਿੰਦਾ ਪਿਆ ਵੀ ਤੁਸੀਂ ਪਾਈ ਚਾਰਟ ਨੂੰ ਧਿਆਨ ਨਾਲ ਦੇਖੋ ਤੇ ਉੱਤਰ ਦਿਓ, ਠੀਕ ਹੈ। ਤਾਂ ਬੇਟਾ, ਜਮਾਤ ਦੇ ਕਿੰਨੇ ਬੱਚਿਆਂ ਨੂੰ ਹਰਾ ਰੰਗ ਪਸੰਦ ਹੈ? ਤਾਂ ਆਹ ਹਰਾ ਰੰਗ ਹੈ ਬੇਟਾ ਜਿਹੜਾ 1/4 ਭਾਗ ਦਿੰਦਾ ਪਿਆ, ਠੀਕ ਹੈ, 1/4। ਆਹ ਪਾਈ ਚਾਰਟ ਨੂੰ ਜਦੋਂ ਅਸੀਂ ਐਨਲਾਰਜ ਕਰਦੇ ਹਾਂ ਤਾਂ ਆਹ ਦੇਖੋ ਬੇਟਾ, 1/4 ਭਾਗ ਜਿਹੜਾ ਬੱਚੇ ਹਰਾ ਰੰਗ ਪਸੰਦ ਕਰਦੇ ਆ। ਤਾਂ ਅਸੀਂ ਇਹਦਾ ਉੱਤਰ ਕੀ ਲਾ ਦਾਂਗੇ? 3 ਨੰਬਰ ਆਨਸਰ ਆ ਜਿਹੜਾ 1/4 ਦਿੱਤਾ ਹੋਇਆ, ਅਸੀਂ 3 ਨੰਬਰ ਆਨਸਰ ਨੂੰ ਟਿਕ ਕਰ ਦਵਾਂਗੇ। ਅੱਗੇ ਕਹਿੰਦਾ ਪਿਆ, ਜੇਕਰ ਜਮਾਤ ਵਿੱਚ ਕੁੱਲ ਬੱਚੇ 40 ਹੋਣ ਤਾਂ ਲਾਲ ਰੰਗ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਦੱਸੋ। ਤਾਂ ਲਾਲ ਰੰਗ ਪਸੰਦ ਕਰਨ ਵਾਲੇ ਬੱਚੇ ਕਿੰਨੇ ਸੀ? ਭਾਗ 1/2 ਆ, ਤਾਂ 40 ਦਾ 1/2, 2 ਤੇ 20 ਕਰ ਦਿੰਨੇ। 20 ਬੱਚੇ ਆ ਜਿਹੜੇ ਬੇਟਾ ਲਾਲ ਰੰਗ ਪਸੰਦ ਕਰਨ ਵਾਲੇ ਆ। ਅਸੀਂ 20 ਬੱਚਿਆਂ ਦੀ ਗਿਣਤੀ ਨੂੰ ਟਿਕ ਕਰ ਦਵਾਂਗੇ, ਠੀਕ ਹੈ। ਆਹ ਦੇਖ ਲਓ ਬੇਟਾ, 1/2 ਭਾਗ ਆ ਜਿਹੜੇ ਲਾਲ ਰੰਗ ਪਸੰਦ ਕਰਦੇ ਪਏ ਸੀ ਬੱਚੇ। ਹੁਣ ਬੇਟਾ ਅਸੀਂ ਇਹਦੇ ਲਾਸਟ ਸਵਾਲ ਦੇ ਉੱਤੇ ਆ ਗਏ 14 ਨੰਬਰ ਤੇ, ਹਰਾ ਰੰਗ ਪਸੰਦ ਕਰਨ ਵਾਲਿਆਂ ਬੱਚਿਆਂ ਦੀ ਗਿਣਤੀ ਦੱਸੋ। ਤਾਂ ਬੇਟਾ, ਹਰਾ ਰੰਗ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ, ਹਰਾ ਰੰਗ ਕਿੰਨੇ? 1/4 ਬੱਚੇ ਪਸੰਦ ਕਰਦੇ ਪਏ। ਕੁੱਲ ਬੱਚੇ ਕਿੰਨੇ ਆ? 40। 40 ਦਾ 1/4 ਅਸੀਂ ਕਰ ਲਵਾਂਗੇ ਤਾਂ ਉਹ ਸਾਡੇ ਕੋਲ ਹਰਾ ਰੰਗ ਪਸੰਦ ਕਰਨ ਵਾਲੇ ਬੱਚੇ ਆ ਜਾਣਗੇ। 40 ਦਾ 1/4 ਦਾਇਆ 40, 10 ਏਕਮ 10, ਤਾਂ 10 ਬੱਚੇ ਆ ਜਿਹੜੇ ਸਾਡੇ ਕੋਲੇ ਹਰਾ ਰੰਗ ਪਸੰਦ ਕਰਨ ਵਾਲੇ ਹੋ ਜਾਣਗੇ। ਇਹਦੇ ਨਾਲ ਹੀ ਬੇਟਾ ਇਹ ਜਿਹੜਾ ਟੈਸਟ ਆ ਕੰਪਲੀਟ ਹੋ ਗਿਆ ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।